ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਾਰਨਿੰਗ ਟਾਈਮ ਹੈ ਦੇਖੋ ਜੀ, ਤੇ ਤਰੀਕ ਹੋ ਗਈ ਅੱਜ ਤੀਹ ਜੁਲਾਈ ਤੇ ਅੱਗੇ ਤਰੀਕ ਇਕੱਤੀਆਂ ਦਾ ਮਹੀਨਾ ਆ ਤੇ ਕੱਲ ਜੁਲਾਈ ਦਾ ਮਹੀਨੇ ਦਾ ਐਂਡ ਹੋ ਜਾਣਾ। ਤੇ ਸਵੇਰ ਦਾ ਮੇਰੇ ਖਿਆਲ ਪੌਣੇ ਛੇ ਦਾ ਟਾਈਮ ਆ ਤੇ ਮੈਂ ਆਪਣੇ ਵਾਸਤੇ ਜਿੱਦਾਂ ਕਹਿ ਲਓ ਵੀ ਟਾਈਮ ਕੱਢਦੀ ਹੁੰਦੀ ਆ ਸੈਰ ਕਰਨ ਦਾ, ਕੱਢਣਾ ਵੀ ਚਾਹੀਦਾ ਆ। ਚਲੋ ਕੰਮ ਕਾਰ ਤਾਂ ਸਾਰੀ ਦਿਹਾੜੀ ਕਰਨੇ ਹੀ ਕਰਨੇ ਹੁੰਦੇ ਆ ਨਾ, ਤੇ ਇਸ ਟਾਈਮ ਆਪਣੇ ਆਪ ਨੂੰ ਟਾਈਮ ਦੇਣਾ ਚਾਹੀਦਾ ਆ। ਤੇ ਵਧੀਆ ਲੱਗਦਾ ਸਵੇਰ ਦਾ ਮੌਸਮ ਤੇ ਠੰਡੀ ਠੰਡੀ ਹਵਾ, ਹਵਾ 'ਚ ਘੁੰਮਣਾ ਔਰ ਪੰਛੀਆਂ ਦੀ ਚਹਿਚਾਹਟ ਔਰ ਤਾਜ਼ਾ ਜਿੱਦਾਂ ਕਹਿ ਲਓ ਸਵੇਰੇ ਸਵੇਰੇ ਮੌਸਮ ਹੁੰਦਾ ਹੈ ਨਾ, ਤੇ ਵਧੀਆ ਹੁੰਦਾ। ਤਾਂ ਦੇਖੋ ਜੀ ਕਾਲੂ ਕਿੱਦਾਂ ਮਸਤੀ ਕਰਨ ਡਿਆ ਆ ਤੇ ਬੜੀ ਚੜ੍ਹਦੀ ਮਸਤੀ ਇਹਨੂੰ। ਮੈਂ ਗੇੜੇ ਲਾਉਣੀ, ਮੇਰੇ ਪਿੱਛੇ ਪਿੱਛੇ ਭੱਜਿਆ ਵੀ ਹੁਣ ਗੇੜੇ ਲਾਉਣੀ ਆ ਲਾਉਣੇ ਆ ਤਾਂ ਮੈਂ ਵੀ ਨਾਲ ਜਾਣਾ ਆ। ਦੇਖੋ ਜੀ, ਇਹ ਸਿਰਫ ਨਾ ਖਾਣ ਪੀਣ ਦਾ ਮੁੱਲ ਪਾਉਂਦੇ ਹੈ ਨਾ, ਤੇ ਖਾਂਦੇ ਚਲੋ ਖੈਰ ਆਪਣੇ ਕਰਮਾਂ ਦਾ, ਆਪਾਂ ਨਹੀਂ ਕਹਿੰਦੇ ਇਹਨਾਂ ਨੂੰ ਦਿੰਦੇ ਆ ਖਾਣ ਨੂੰ। ਜਾਣੀ ਇੰਨੇ ਇਮਾਨਦਾਰ ਹੁੰਦੇ ਆ, ਦੇਖ ਕੇ ਭੱਜ ਕੇ ਆ ਜਾਂਦੇ ਇੱਕਦਮ ਹੀ। ਜੇ ਮੈਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਂਦੀ ਆ, ਉਦੋਂ ਹਿੱਲਣੀ ਤੇ ਸਵੀਟੀ ਤੇ ਉਹ ਵੀ ਮੇਰੇ ਮਗਰ ਭੱਜੀ ਆਉਣਗੇ ਮੇਰੇ ਲਈ, ਸਾਡੇ ਕੁਛ ਲੈ ਕੇ ਆਈ ਹੋਊ, ਪ੍ਰਸ਼ਾਦ ਲੈ ਕੇ ਜਾਂ ਹੋਰ ਕੁਛ ਲੈ ਕੇ ਆਈ ਹੋਊਗੀ ਹੈ ਨਾ। ਤੇ ਇਹ ਜਾਨਵਰ ਹੁੰਦੇ ਆ, ਇਮਾਨਦਾਰ ਹੁੰਦੇ ਆ ਬੰਦਿਆਂ ਨਾਲੋਂ ਜ਼ਿਆਦਾ ਹੈ ਨਾ। ਤੇ ਇਹਨੂੰ ਹੁਣ ਮਸਤੀ ਕਰਕੇ ਪੈ ਗਿਆ ਤੇ ਪਤਾ ਨਹੀਂ ਅਸੀਂ ਰੱਖੇ ਵੀ ਹੈ ਨਹੀਂ, ਇਹਦਾ ਕੀ ਕੁਦਰਤੀ ਸਾਡੇ ਨਾਲ ਪਿਆਰ ਆ ਹੈ ਨਾ। ਤੇ ਬਹੁਤ ਬਾਹਲਾ ਹੀ ਕਰਦੇ, ਜਿੰਨਾ ਮਰਜ਼ੀ ਅਸੀਂ ਇਹਨਾਂ ਨੂੰ ਕਹੀ ਜਾਈਏ, ਇਹਨਾਂ ਨੇ ਨਾ ਹਿੱਲਣਾ ਨਹੀਂ ਉੱਥੋਂ, ਬਸ ਫਿਰ ਜਾਣੀ ਉੱਥੇ ਰਹਿਣਾ ਇਹਨਾਂ ਨੇ, ਆਹ ਚੱਕਰ ਇਹਨਾਂ ਦਾ। ਤੇ ਦੇਖੋ ਜੀ, ਕੱਲ੍ਹ ਫਿਰ ਮੈਂ ਕੋਈ ਵਲੋਗ ਬਣਾਇਆ ਨਹੀਂ ਤੇ ਕੱਲ੍ਹ ਵੈਸੇ ਹਾਂ ਪਰਸੋਂ ਮੀਂਹ ਪਿਆ ਸੀਗਾ, ਕੱਲ੍ਹ ਗਰਮੀ ਬਹੁਤ ਸੀ ਤੇ ਮਨ ਨਹੀਂ ਕੀਤਾ। ਉਹਦੀ ਮੇਰਾ ਮੇਰਾ ਨਾਲੇ ਨਾ ਮੂਡ ਵੀ ਖਰਾਬ ਜਿਹਾ ਸੀਗਾ ਤੇ ਦਿਲ ਖੁਸ਼ ਹੋਵੇ ਨਾ ਫੇਰ ਆਪਾਂ ਵਲੋਗ ਬਣਾ ਬਣਾ ਬਣਾਉਣ ਨੂੰ ਮਨ ਕਰਦਾ ਆ, ਫੇਰ ਹੀ ਬਣਾ ਹੁੰਦੇ ਆ। ਤੇ ਕਈ ਵਾਰੀ ਇੱਦਾਂ ਦਾ ਮਨ ਹੁੰਦਾ ਆ ਵੀ ਆਪਾਂ ਨਾ ਨਾ ਬਣਾਈਏ, ਕੁਛ ਨਾ ਕਰੀਏ, ਪਰ ਨਹੀਂ, ਸਾਡੇ ਜਿਹੜੇ ਚਾਹੁਣ ਵਾਲੇ ਸਾਡੇ ਭੈਣ ਭਰਾ ਸਾਨੂੰ ਦੇਖਦੇ ਆ, ਉਹਨਾਂ ਵਾਸਤੇ ਸਾਨੂੰ ਬਲੌਗ ਦੇਣਾ ਪੈਂਦਾ। ਇੰਨੀ ਸਪੋਰਟ ਕਰਦੇ, ਪਿਆਰ ਦਿਲੋਂ ਪਿਆਰ ਕਰਦੇ ਆ। ਜਿੱਦਾਂ ਬਲਜੀਤ ਕੌਰ ਨੇ ਹੁਣ ਹਿੱਲਣੀ ਵੀ ਆ ਗਈ ਮੇਰੇ ਮਗਰ, ਸਾਰੀ ਜਨਤਾ ਆ ਜਾਣੀ ਮੇਰੇ ਮਗਰ ਹੈ ਨਾ। ਇੱਕ ਹਾਂ ਤਾਂ ਮੈਂ ਤਾਂ ਗੱਲ ਕਰਦੀ ਸੀਗੀ, ਬਲਜੀਤ ਕੌਰ ਨੇ ਭੈਣ ਨੇ ਕਮੈਂਟ ਕੀਤਾ, ਕਹਿੰਦੇ ਵੀ ਤੁਸੀਂ ਸਾਰਿਆਂ ਨੂੰ ਰਿਪਲਾਈ ਕਰਦੇ ਆ ਹੈ ਨਾ, ਤੇ ਤੁਹਾਨੂੰ ਦਿਲੋਂ ਪਿਆਰ ਕਰਦੇ ਆ। ਚਲੋ ਬਹੁਤ ਵਧੀਆ ਭੈਣੇ, ਤੁਸੀਂ ਇੱਦਾਂ ਬਸ ਪਿਆਰ ਰੱਖੋ ਮੇਰੇ ਨਾਲ ਹੈ ਨਾ, ਤੇ ਪੋਜ਼ੀਟਿਵ ਹੀ ਪਿਆਰ ਰੱਖੋ ਹੈ ਨਾ, ਤੇ ਮੈਨੂੰ ਵੀ ਵਧੀਆ ਲੱਗਦਾ, ਤੁਹਾਡੇ ਨਾਲ ਮੇਰਾ ਜੀਅ ਲੱਗਾ ਰਹਿੰਦਾ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਹਾਂ ਨਾ। ਹੋਰ ਮੇਰੀ ਇਟਲੀ ਵਾਲੀ ਭੈਣ ਤੇ ਉਹਨਾਂ ਦਾ ਵੀ ਜਿੱਦਾਂ ਕਹਿ ਲਓ ਵੀ ਬਹੁਤ ਪਿਆਰ ਆ, ਸਾਰੇ ਜਾਣੇ ਬਹੁਤ ਪਿਆਰ ਕਰਦੇ ਆ, ਬਹੁਤ ਵਧੀਆ ਆ। ਜਿਹੜੇ ਜੈਲਸ ਕਰਦੇ ਕਰੀ ਜਾਣ ਹੈ ਨਾ। ਤੇ ਹਰੇਕ ਦੀ ਆਪੋ ਆਪਣੀ ਲਾਈਫ ਹੁੰਦੀ ਆ, ਉਹਨੇ ਕਿੱਦਾਂ ਜੀਣੀ ਆ ਕਿੱਦਾਂ ਨਹੀਂ ਹੈ ਨਾ। ਆਪਾਂ ਨੂੰ ਕਿਉਂ ਇੰਟਰਫੇਅਰ ਕਰਨ ਦੀ ਕੀ ਲੋੜ ਕਿਸੇ ਦੀ ਲਾਈਫ ਵਿੱਚ ਹੈ ਨਾ।
ਤੇ ਇੱਕ ਇਹ ਵੀ ਗੱਲ ਆ, ਜਦੋਂ ਇਨਸਾਨ ਦੇ ਔਖਾ ਟਾਈਮ ਹੁੰਦਾ ਨਾ, ਕੋਈ ਨਹੀਂ ਪੁੱਛਦਾ, ਇਹ ਗੱਲ ਪੱਕੀ ਆ। ਚਾਹੇ ਉਹ ਡੁੱਬੇ ਚਾਹੇ ਉਹ ਤਰੇ, ਹੈ ਨਾ, ਕੋਈ ਨਹੀਂ ਪੁੱਛਦਾ। ਜਦੋਂ ਉਹ ਤੇ ਦਿਨ ਚੰਗੇ ਆ ਜਾਂਦੇ ਆ ਤੇ ਫਿਰ ਉਹਦੇ ਲਾਗੇ ਸਾਰੇ ਆਉਂਦੇ ਆ, ਹਾਂ ਮੇਰਾ ਰਿਸ਼ਤੇਦਾਰ ਆ। ਜਦੋਂ ਚਾਰ ਪੈਸੇ ਆ ਜਾਂਦੇ ਆ ਨਾ, ਫਿਰ ਉਹਨੂੰ ਸਾਰੇ ਵਧੀਆ ਸਮਝਣ ਲੱਗ ਪੈਂਦੇ ਆ। ਜਦੋਂ ਤੇ ਮਾੜਾ ਟਾਈਮ ਹੁੰਦਾ ਫਿਰ ਕੋਈ ਲਾਗੇ ਨਹੀਂ ਲੱਗਦਾ। ਇਹ ਗੱਲ ਪੱਕੀ ਹੈ, ਮੈਂ ਪਰਤਾ ਕੇ ਗੱਲ ਦੇਖੀ ਆ ਇਹ। ਤੇ ਸਾਰੇ ਅੱਜ ਕੱਲ੍ਹ ਮਤਲਬੀ ਰਿਸ਼ਤੇ ਆ। ਤੇ ਅੱਗੇ ਖੈਰ ਜੋ ਆਪਣੇ ਕਰਮਾਂ ਦਾ। ਮੈਂ ਕਈ ਕਈਆਂ ਭੈਣਾਂ ਦੀ ਇੰਟਰਵਿਊ ਦੇਖੀ ਆ ਤੇ ਕਹਿੰਦੇ ਸਾਡੇ ਨਾਲ ਪਹਿਲਾਂ ਰਸ ਰਿਸ਼ਤੇਦਾਰ ਸਾਡੇ ਨਾਲ ਸਾਨੂੰ ਚੰਗਾ ਬੋਲਦੇ ਸੀਗੇ, ਮਾੜਾ ਬੋਲਦੇ ਸੀਗੇ ਨਾ, ਚੰਗਾ ਮੰਦਾ ਕਹਿੰਦੇ ਸੀਗੇ। ਤੇ ਫਿਰ ਕਹਿੰਦੀ ਜਦੋਂ ਸਾਡੀ ਤਰੱਕੀ ਹੋਈ, ਸਾਨੂੰ ਚਾਰ ਪੈਸੇ ਆਉਣ ਲੱਗ ਪਏ, ਫਿਰ ਉਹੀ ਰਿਸ਼ਤੇਦਾਰ ਸਾਨੂੰ ਚੰਗੇ ਕਹਿਣ ਲੱਗ ਪਏ। ਪਰ ਫਿਰ ਵੀ ਕਹਿੰਦੀ ਸਾਨੂੰ ਉਹ ਦਿਲੋਂ ਚੰਗੇ ਰਿਸ਼ਤੇਦਾਰ ਵਧੀਆ ਨਹੀਂ ਲੱਗਦੇ ਹੈਗੇ, ਜਿਹਨੇ ਸਾਨੂੰ ਜਿੱਦਾਂ ਕਹਿ ਲਓ ਵੀ ਮਾੜੇ ਸਮੇਂ 'ਚ ਇੰਨਾ ਕੁਛ ਕਿਹਾ ਉਹਨਾਂ ਨੇ, ਹੈ ਨਾ, ਸਾਡਾ ਦਿਲ ਦੁਖਾਇਆ ਹੈਗਾ। ਤੇ ਉਹ ਭੈਣ ਕਹਿੰਦੀ ਮੈਨੂੰ ਬਿਲਕੁਲ ਨਹੀਂ ਆਪਣੇ ਰਿਸ਼ਤੇਦਾਰ ਵਧੀਆ ਲੱਗਦੇ, ਮੈਂ ਇਹਨਾਂ ਨਾਲ ਕਹਿੰਦੀ ਮੂੰਹ ਨਹੀਂ ਲਾਉਂਦੀ ਬਹੁਤਾ, ਵੀ ਇਹ ਨਹੀਂ ਪਤਾ ਹੁੰਦਾ ਵੀ ਕਿਸੇ ਦੀ ਕਿਸ ਕਿਸੇ ਦੀ ਕਿਸਮਤ ਕਦੋਂ ਚਮਕ ਜਾਣੀ ਹੈ ਨਾ, ਇਹ ਕਿਸੇ ਨੂੰ ਕੋਈ ਨਹੀਂ ਪਤਾ ਹੋਣਾ ਚਾਹੀਦਾ, ਪਤਾ ਨਹੀਂ ਹੈ ਕਿਸੇ ਨੂੰ ਹੈਗਾ, ਸੋਰੀ। ਤੇ ਕਾਹਨੂੰ ਆਪਾਂ ਕਿਸੇ ਦਾ ਮਜ਼ਾਕ ਉਡਾਉਣਾ ਜਾਂ ਕਿੱਦਾਂ ਵੀ, ਹੈ ਨਾ। ਤੇ ਕਿਹੜੇ ਵੇਲੇ ਕਿਸਮਤ ਦਾ ਸਿਤਾਰਾ ਚਮਕ ਜਾਵੇ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਪਤਾ, ਹੈ ਨਾ, ਉਹਨੇ ਕਿੰਨਾ ਦੇਣਾ, ਕਦੋਂ ਦੇਣਾ ਆ ਤੇ ਕੀ ਦੇਣਾ ਆ, ਇਹ ਉਹ ਜਾਣਦਾ ਆ, ਜਾਣੀ ਜਾਣ। ਤੇ ਬੰਦਾ ਤਾਂ ਕਹਿੰਦਾ ਵੀ ਇਹ ਤਾਂ ਰੋਟੀ ਵੀ ਨਾ ਖਾਵੇ, ਹੈ ਨਾ, ਤੇ ਰੱਖੀ ਜਾਂਦਾ ਰੱਬ ਹੀ। ਤੇ ਮੈਂ ਆਪਣੀ ਗੱਲ ਕਰਦੀ, ਮੈਂ ਇੱਥੇ ਤੱਕ ਆਉਣ ਲਈ ਬਹੁਤ ਕੁਛ ਸੁਣਿਆ ਤੇ ਸਹਿ ਵੀ ਲਿਆ, ਹੈ ਨਾ। ਤੇ ਇੱਕ ਇੱਕ ਸਿਰਫ ਤੁਹਾਡੇ ਪਿਆਰ ਕਰਕੇ, ਭੈਣਾਂ ਭਰਾਵਾਂ ਦੇ ਪਿਆਰ ਕਰਕੇ, ਤੁਹਾਡੀ ਸਪੋਰਟ ਕਰਕੇ, ਹੈ ਨਾ। ਤੁਸੀਂ ਕਮੈਂਟ ਕਰਦੇ ਮੈਨੂੰ ਹੌਸਲਾ ਅਫਜ਼ਾਈ ਮਿਲਦੀ ਹੈ, ਹੈ ਨਾ, ਵੀ ਹਾਂ ਵੀ ਚਲੋ ਮੇਰੇ ਕੰਮ ਨੂੰ ਕੋਈ ਚੰਗਾ ਕਹਿੰਦਾ, ਹੈ ਨਾ। ਤੇ ਬਹੁਤ ਜਾਣੀ ਹੌਸਲਾ ਮਿਲਦਾ ਆ ਇਸ ਚੀਜ਼ ਦਾ। ਬਸ ਇੱਦਾਂ ਆਪਣਾ ਸਪੋਰਟ ਆਪਣੀ ਬਣਾਈ ਰੱਖਿਓ ਤੇ ਮੇਰਾ ਹੌਸਲਾ ਬਣਾਈ ਰੱਖਿਓ, ਬਸ ਇੱਦਾਂ ਹੀ ਚੱਲੀ ਜਾਵਾਂਗੇ ਜ਼ਿੰਦਗੀ ਨਾਲ ਨਾਲ। ਤੇ ਬਹੁਤ ਵਧੀਆ ਸਾਰੇ ਜਾਣੇ ਹੈ ਮੇਰੀਆਂ ਭੈਣਾਂ, ਹੈ ਨਾ, ਬਹੁਤ ਸਾਰੇ ਕਮੈਂਟ ਕਰਦੇ ਹੁੰਦੇ ਆ। ਪਰ ਇੱਕ ਮੈਂ ਤੁਹਾਨੂੰ ਗੱਲ ਇਹ ਵੀ ਕਹਿੰਦੀ ਹੁੰਦੀ ਆ, ਜਿਹੜੀ ਵੀਡੀਓ 'ਚ ਟਾਈਟਲ ਹੁੰਦਾ ਨਾ, ਉਸ ਟਾਈਟਲ ਦੇ ਅਨੁਸਾਰ ਕਮੈਂਟ ਛੱਡਿਆ ਕਰੋ, ਹੈ ਨਾ, ਉਹਨਾਂ ਬਾਰੇ ਗੱਲਾਂ ਕਰਿਆ ਕਰੋ ਤੇ ਫਿਰ ਵਧੀਆ ਲੱਗਦਾ ਹੈ ਨਾ। ਤੇ ਇੱਦਾਂ ਆ। ਹੋਰ ਭੈਣ ਭਰਾ ਸਾਰੇ ਜਾਣੇ ਬਹੁਤ ਫਿਕਰ ਕਰਦੇ ਆ, ਬਹੁਤ ਵਧੀਆ ਪਿਆਰ ਕਰਦੇ ਆ। ਮੈਂ ਉਹਨਾਂ ਦਾ ਤਹਿ ਦਿਲ ਧੰਨਵਾਦ ਕਰਦੀ ਸਾਰਿਆਂ ਦਾ, ਹੈ ਨਾ। ਤੇ ਵਧੀਆ ਦੇਖੋ ਜੀ, ਅੱਜ ਸਾਡੇ ਹੈਗਾ ਆ, ਅੱਜ ਸਾਡੇ ਨਾ ਜਿੱਦਾਂ ਕਹ ਲਓ ਫਰੈਂਡ ਆ ਮੇਰੀ, ਉਹਦੇ ਮੁੰਡੇ ਦਾ ਵਿਆਹ ਆ ਅੱਜ। ਆਪਾਂ ਜਾਣਾ ਉੱਥੇ, ਤੇ ਜੇ ਮਤਲਬ ਮਤਲਬ ਕਿਹਾ ਉਹਨਾਂ ਨੇ ਜਾਂ ਕਿੱਦਾਂ ਵੀ ਆ, ਫਿਰ ਆਪਾਂ ਵਲੋਗ ਬਣਾਵਾਂਗੇ। ਜੇ ਨਹੀਂ ਕਿਹਾ ਤਾਂ ਚਲੋ ਠੀਕ ਆ, ਆਪਾਂ ਕਿਹੜਾ ਜ਼ਬਰਦਸਤੀ ਕਿਸੇ ਦਾ ਵਲੋਗ ਬਣਾਉਣਾ ਆ, ਹੈ ਨਾ, ਕਿ ਆਪਣੇ ਕੋਲ ਕੰਟੈਂਟ ਵਾਹਿਗੁਰੂ ਦੀ ਕਿਰਪਾ ਨਾਲ ਬਥੇਰੇ ਆ। ਤੇ ਤੁਹਾਨੂੰ ਫਿਰ ਵਿਆਹ ਦਿਖਾਵਾਂਗੇ। ਤੇ ਗੱਲ ਇਹ ਵੀ ਹੈ, ਗਰਮੀ 'ਚ ਵਿਆਹ ਕਾਹਦੇ, ਹੈ ਨਾ।
ਹੋਰ ਜੈ ਮਹਾਮਾਈ ਦੀ। ਨਰਾਤੇ ਚੱਲਣ ਡੇ ਮਹਾਮਾਈ ਦੇ ਤੇ ਬੜੀ ਸੰਗਤ ਜਾਣ ਡਈ ਆ। ਤੇ ਚਲੋ ਵਧੀਆ ਗੱਲ ਆ, ਜਿਹੜੀ ਕਰਮਾਂ ਸਫ਼ਰ ਹੈ ਉਹਨੇ ਹੀ ਕਰਨਾ ਹਨਾ। ਤੇ ਜਦੋਂ ਕਰਮਾਂ 'ਚ ਹੋਇਆ ਉਦੋਂ ਜਾਵਾਂਗੇ। ਤੇ ਕੱਲ੍ਹ ਸੰਗਤਾਂ ਵਾਹਵਾ ਆਈਆਂ ਆ। ਮਹਾਮਾਈ ਸਾਰਿਆਂ ਤੇ ਮਿਹਰ ਕਰੇ, ਸਵੇਰ ਦਾ ਵੇਲਾ ਹਨਾ, ਦੁੱਖ ਦਲਿੱਦਰ ਸਾਰਿਆਂ ਦੇ ਕੱਟੇ ਤੇ ਸਾਰਿਆਂ ਨੂੰ ਮਾਲਾ ਮਾਲ ਕਰ ਦੇਵੇ ਪੈਸੇ ਦੇ ਨਾਲ। ਠੀਕ ਆ, ਇੱਦਾਂ ਆ। ਤੇ ਮੈਂ ਦਸ ਕੁ ਲਾ ਲੈਂਦੀ ਹੁੰਦੀ ਆ, ਵਧੀਆ ਰਹਿੰਦਾ ਇਹ, ਓਕੇ ਰਹਿੰਦਾ ਆ। ਦੁਨੀਆ ਪਿੱਛੇ ਲਾ ਲਾਂਗੇ ਤੇਰਾ, ਤੇਰੀ ਧੀ ਪਿੱਛੇ ਨਹੀਂ ਹਟਦੀ ਅੰਮੀਏ, ਦੁਨੀਆ ਪਿੱਛੇ ਲਾ ਲਾਂਗੇ, ਦੁਨੀਆ ਪਿੱਛੇ ਲਾ ਲਾਂਗੇ। ਸਹੀ ਗੱਲ ਹੈ, ਫੇਮਸ ਸਿੰਗਰ, ਦੁਨੀਆ ਪਿੱਛੇ ਲਾ ਲਾਂਗੇ। ਜਿੱਦਾਂ ਮੈਂ ਪੂੜਿਆਂ ਦੀ ਵੀਡੀਓ ਪਾਈ ਸੀ ਨਾ, ਤੇ ਮੇਰੀਆਂ ਭੈਣਾਂ ਦੇ ਫੋਨ ਆਏ, ਕਹਿੰਦੇ ਅਸੀਂ ਪੂੜੇ ਖਾਣ ਆਉਣਾ। ਮੈਂ ਕਿਹਾ ਆ ਜਾਓ ਤੁਸੀਂ ਪੂੜੇ ਖਾਣ, ਹਨਾ। ਤੇ ਬਹੁਤ ਫਰਕ ਪੈਂਦਾ ਜੋ ਆਪਾਂ ਚੀਜ਼ਾਂ ਬਣਾਉਂਦੇ ਹਾਂ, ਕਰਦੇ ਹਾਂ ਨਾ, ਤੇ ਦੇਖਣ ਵਾਲੇ ਤੇ ਬਹੁਤ ਅਸਰ ਪੈਂਦਾ ਇਸ ਚੀਜ਼ ਦਾ। ਤੇ ਕਹਿੰਦੇ ਅਸੀਂ ਵੀ ਬਣਾਉਣੇ ਆ, ਵੀ ਕਿੱਦਾਂ ਕਿੱਦਾਂ ਬਣਾਏ। ਫਿਰ ਮੈਂ ਦੱਸਿਆ, ਮੈਂ ਕਿਹਾ ਭੈਣੇ ਇੱਦਾਂ ਇੱਦਾਂ ਬਣਾਏ ਆ। ਕੰਮ ਸੌਖਾ ਹੀ ਆ, ਕੰਮ ਔਖਾ ਨਹੀਂ ਹੈਗਾ ਨਾ। ਤੇ ਸਿਰਫ ਐਵੇਂ ਝਿਜਕ ਜਿਹੀ ਹੁੰਦੀ ਆ ਵੀ ਫਿਰ ਚੰਗੇ ਬਣਨੇ ਕਿ ਨਹੀਂ ਜਾਂ ਕਿੱਦਾਂ ਵੀ ਹੈਗਾ ਨਾ। ਚਲੋ ਟਰਾਈ ਕਰੋ, ਵਾਹਿਗੁਰੂ ਸਾਥ ਦਿੰਦਾ ਨਾ ਨਾਲ ਨਾਲ। ਜੇ ਆਪਾਂ ਨੂੰ ਨਹੀਂ ਵੀ ਕੰਮ ਆਉਂਦਾ ਤਾਂ ਇੱਕ ਵਾਰੀ ਖਰਾਬ ਹੋ ਜੂ, ਕੋਈ ਚੱਕਰ ਨਹੀਂ ਹੈਗਾ, ਤੇ ਦੁਬਾਰਾ ਤਾਂ ਫਿਰ ਆਊਗਾ ਹੀ ਨਾ। ਤੇ ਜਿੱਦਾਂ ਮੈਂ ਛੋਟੀ ਹੁੰਦੀ ਸੀ ਨਾ, ਮੈਨੂੰ ਰੋਟੀ ਪਕਾਉਣ ਦਾ ਬੜਾ ਸ਼ੌਕ ਹੁੰਦਾ ਸੀਗਾ। ਨਿੱਕੇ ਨਿੱਕੇ ਚੱਕਲੇ ਵੇਲਣੇ ਹੁੰਦੇ ਸੀ ਨਾ, ਮੇਲਿਆਂ 'ਚ ਮਿਲਦੇ ਹੁੰਦੇ, ਤੇ ਮੈਂ ਮੰਮੀ ਨੇ ਮੇਰੀ ਨੇ ਦਿੱਤਾ ਲਿਆ ਕੇ ਚੱਕਲਾ ਵੇਲਣਾ, ਤੇ ਮੈਂ ਬਰਾਬਰ ਬਹਿਣਾ, ਰੋਟੀਆਂ ਪਕਾਈ ਜਾਣੀਆਂ, ਜਾਣੀ ਟੇਢੀਆਂ ਸਿੱਧੀਆਂ ਵਿੰਗੀਆਂ ਪਕਾਈ ਜਾਣੀਆਂ ਹੈ ਨਾ। ਤੇ ਫਿਰ ਉਹ ਹੌਲੀ ਹੌਲੀ ਆਪੇ ਰੋਟੀਆਂ ਆ ਗਈਆਂ ਕਣਕ ਦੀਆਂ। ਤੇ ਮੱਕੀ ਦੀ ਕਦੀ ਪਕਾਈ ਨਹੀਂ ਸੀ, ਉਹ ਇੱਥੇ ਆ ਕੇ ਸਿੱਖੀ ਮੈਂ ਆਪਣੇ ਸਹੁਰੇ ਘਰ ਆ ਕੇ। ਜਦੋਂ ਜ਼ਿੰਮੇਵਾਰੀਆਂ ਪੈਣ ਨਾ ਸਿਰ 'ਤੇ, ਤੇ ਸਾਰਾ ਕੁਛ ਆਪੇ ਹੀ ਸਿੱਖ ਹੋ ਜਾਂਦਾ ਹੈ ਨਾ, ਤੇ ਬੰਦਾ ਸਿੱਖ ਹੀ ਜਾਂਦਾ ਜਦੋਂ ਜ਼ਿੰਮੇਵਾਰੀਆਂ ਪੈ ਜਾਣ। ਚਲੋ ਖੈਰ, ਮੈਂ ਇੰਨੀ ਸਿਆਣੀ ਵੀ ਹੈ ਨਹੀਂ ਗੀ ਹੈ ਨਾ, ਤੇ ਸਿਰਫ ਚੰਗੇ ਮਾੜੇ ਟਾਈਮ ਦੇਖੇ, ਹੋਰ ਗੱਲ ਕੁਛ ਨਹੀਂ ਗੀ। ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਮੇਰੀਆਂ ਬਹੁਤ ਹੋ ਗਈਆਂ, ਤੇ ਹੁਣ ਚੱਲਦੇ ਕੰਮ ਕਾਰ ਦੇਖਦੇ ਹਾਂ ਹੁਣ। ਲਓ, ਸਾਰੀ ਸੈਨਾ ਮਾਰ ਇਕੱਠੀ ਹੋ ਗਈ ਆ, ਹੁਣ ਮੌਜੀ ਵੀ ਆ ਗਿਆ। ਦੇਖੋ ਇਹਦਾ ਭੱਜਾ ਆਉਣ ਡਿਆ। ਹਾਂ, ਕੀ ਗੱਲ ਹੈ? ਬਹੁਤ ਡਰਦਾ ਕਾਲੂ ਤੋਂ ਇਹ ਇਹ ਡਰਦਾ ਨਾ ਕਾਲੂ ਤੋਂ ਇਹ ਬਹੁਤ ਜ਼ਿਆਦਾ ਡਰਦਾ। ਮੌਜੀ ਕਿੱਦਾਂ ਫਿਰ? ਹੂੰ ਬੋਲਦਾ ਨਹੀਂ, ਮਰੇ ਪਰੇ ਰਹਿ ਮੇਰੇ ਤੋਂ, ਚੱਲ ਫਿਰ। ਆਹ ਨਾ ਮੰਜਾ ਰੱਖਿਆ ਸਪੈਸ਼ਲ ਸੌਣ ਲਈ, ਵੀ ਸੌਣਗੇ, ਬਹਿਣਗੇ, ਉੱਠਣਗੇ। ਉਹ ਸਵੀਟੀ ਤੇ ਬੱਚਾ ਉਹਦਾ ਹੈ ਨਾ, ਦੁਪਹਿਰ ਨੂੰ ਥੱਲੇ ਲੁ- ਲੁਕ ਜਾਂਦੇ ਆ, ਕਿਉਂਕਿ ਦੁਪਹਿਰ ਨੂੰ ਧੁੱਪ ਬੜੀ ਹੁੰਦੀ ਆ।
ਉਹ ਸੌਂ ਜਾਂਦੇ ਆ। ਦੇਖੋ, ਮੇਰਾ ਹੱਥ ਥੱਕ ਗਿਆ। ਹੁਣ ਕਾਲੇ ਨੇ ਮੇਰੇ ਮਗਰ ਆ ਜਾਣਾ ਤਾਂ ਹੁਣ ਸਾਰੀ ਸੈਨ। ਹਾਂ, ਇਹਨੂੰ ਲੱਗੀ ਹੈ ਭੁੱਖ ਦਰਅਸਲ, ਇਹਨੇ ਪੀਣਾ ਦੁੱਧ। ਹੁਣ ਦੁੱਧ ਪਾਉਣੀ ਇਹਨੂੰ ਮੈਂ। ਚਲੋ ਇਹਨਾਂ ਦਾ ਕਰਮ ਆ, ਇਹ ਖਾਈ ਜਾਂਦੇ ਆ ਨਾ। ਤੇ ਪਰ ਇੱਕ ਗੱਲ ਜ਼ਰੂਰ ਆ, ਕਿਤੇ ਮੈਂ ਗੁਰਦੁਆਰਾ ਸਾਹਿਬ ਜਾਵਾਂ ਜਾਂ ਕਿਤੇ ਹੋਰ ਕਿਤੇ ਕੰਮ ਜਾਵਾਂ ਨਾ, ਇਹਨਾਂ ਨੇ ਪਛਾਣ ਕਰਕੇ ਦੇਖ ਕੇ ਦੌੜ ਆਉਣਾ ਮੇਰੇ ਵੱਲ ਫਟਾਫਟ। ਮੈਂ ਹੱਸਦੀ ਹੁੰਦੀ ਵੀ ਤੁਹਾਨੂੰ ਕੀ ਵਿਛੜਿਆ ਮਿਲਿਆ ਨਾ, ਤੁਸੀਂ ਇੱਦਾਂ ਭੱਜੇ ਆਉਂਦੇ ਫਟਾਫਟ। ਤੇ ਇਮਾਨਦਾਰੀ ਬੜੀ ਇਹਨਾਂ ਵਿੱਚ ਵੀ ਅਸੀਂ ਰੋਟੀ ਖਾਧੀ ਹੈ, ਕੁਛ ਖਾਧਾ ਪੀਤਾ ਤਾਂ ਅਸੀਂ ਇਮਾਨਦਾਰੀ ਕਰਨੀ ਆ। ਸਾਨੂੰ ਅਸੀਂ ਸੇਫਟੀ 'ਚ ਰਹਿੰਦੇ ਹਾਂ। ਸੁਣ ਲਓ ਸਾਰੇ ਭੈਣਾਂ ਭਰਾਵੋ, ਸਾਡੀ ਸੇਫਟੀ ਇੰਨੀ ਨਾ ਬਹੁਤ ਜ਼ਿਆਦਾ ਫ੍ਰੀ ਤੇ ਸੇਫਟੀ 'ਚ ਰਹਿੰਦੇ ਹਾਂ ਅਸੀਂ ਫ੍ਰੀ ਦੇ। ਆਹ ਦੇਖੋ ਕਿਤੇ ਖਾਜ ਹੋਣ ਡਈ ਉਹਦੇ। ਖਾ ਲੈ ਇਹਨੂੰ। ਹੂੰ ਚੱਪੇ ਹੋ, ਮੈਂ ਲੰਘਣਾ, ਚੱਲ ਹੋ ਸਾਈਡ ਤੇ ਪਰੇ। ਸਾਂਝੀ ਆ ਗੱਲ ਬਹੁਤ। ਹਾਂਜੀ, ਸੈਰ ਕਰਨ ਤੋਂ ਬਾਅਦ ਤੇ ਫਿਰ ਬੱਚਿਆਂ ਨੂੰ ਸਕੂਲ ਤੋਰੇ ਤੋਰਿਆ, ਉਹ ਚੱਲ ਗਏ ਸਕੂਲ ਟਾਈਮ ਦੇ ਨਾਲ, ਹੈ ਨਾ। ਤੇ ਫਿਰ ਮੈਂ ਜਿੱਦਾਂ ਕਹਿ ਲਓ ਵੀ ਵਿਹੜੇ ਝਾੜੂ ਲਾਇਆ, ਫਿਰ ਕਮਰੇ ਦੀ ਸਫਾਈ ਕੀਤੀ। ਅਤੇ ਕਮਰਾ ਸੁੱਖ ਨਾਲ ਸਾਡਾ ਵੱਡਾ ਆ ਅਤੇ ਦੋ ਕਮਰੇ ਜਿੰਨਾ ਇੱਕ ਇੱਕ ਕਮਰਾ ਇਹ। ਅਤੇ ਜਦੋਂ ਬਣਾਉਣ ਲੱਗੇ ਸੀ ਉਦੋਂ ਮੈਂ ਕਿਹਾ ਸੀ ਵੀ ਥੋੜ੍ਹਾ ਵੱਡਾ ਮੈਨੂੰ ਚਾਹੀਦਾ ਆ ਅਤੇ ਚੀਜ਼ਾਂ ਚਾਰ ਆ ਵੀ ਜਾਣ ਵਿੱਚ ਨਾ, ਅਤੇ ਖੁੱਲ੍ਹੇ ਕਮਰਿਆਂ ਦੀ ਬਹੁਤ ਮੌਜ ਹੁੰਦੀ ਆ ਅਤੇ ਛੋਟੇ ਛੋਟੇ ਕਮਰੇ ਹੁੰਦੇ ਨਾ ਵਿੱਚ ਸਮਾਨ ਆਉਂਦਾ ਆ ਅਤੇ ਬਹੁਤ ਮੁਸ਼ਕਿਲ ਤੁਰਨਾ ਫਿਰਨਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਆ। ਅਤੇ ਇਸ ਕਰਕੇ ਨਾ ਜਦੋਂ ਬਣਾਉਣ ਲੱਗੇ ਵੱਡਾ ਬਣਾਇਆ ਅਤੇ ਬੜੀ ਮੌਜ ਆ। ਅਤੇ ਦੇਖੋ ਜੀ, ਚਾਦਰਾਂ ਵੀ ਚੇਂਜ ਕਰਤੀਆਂ ਮੈਂ। ਅਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੀਂਹ ਕਣੀ ਦੇ ਦਿਨ ਆ ਅਤੇ ਮਿੱਟੀ ਵਾਲੇ ਪੈਰ ਜਿਹੜੀਆਂ ਚਾਦਰਾਂ ਮੈਲੀਆਂ ਹੋ ਜਾਂਦੀਆਂ। ਅਤੇ ਦੇਖੋ ਇਹ ਦੀਵਾਨ ਦੀ ਵੀ ਕਰ ਦਿੱਤੀ ਆ। ਅਤੇ ਇਹ ਸਾਡੇ ਇੱਥੇ ਭਾਈ ਆਉਂਦਾ ਹੁੰਦਾ, ਉਹਨਾਂ ਕੋਲ ਮੈਂ ਉਹ ਤੋਂ ਮੈਂ ਲਈਆਂ ਸੀ ਭਰਾ ਕੋਲ। ਅਤੇ ਬਹੁਤ ਸੋਹਣਾ ਕਲਰ ਹੈ ਚਾਦਰਾਂ ਦਾ ਅਤੇ ਬਹੁਤ ਸੋਹਣਾ ਕੱਪੜਾ ਜਾਣੀ ਨਿਖਰਦਾ, ਬਹੁਤ ਵਧੀਆ, ਓਕੇ ਹੈ ਨਾ। ਅਤੇ ਆਹ ਟੇਬਲ 'ਤੇ ਵੀ ਕੱਪੜਾ ਮਾਰਦਾ ਕਿਉਂਕਿ ਚਾਹ ਪਾਣੀ ਦੇ ਦਾਗ ਪੈ ਜਾਂਦੇ ਆ ਅਤੇ ਫਿਰ ਮੁਸ਼ਕਿਲ ਹੋ ਜਾਂਦਾ ਆ। ਅਤੇ ਆਹ ਦੇਖੋ ਟਾਇਲ, ਜਦੋਂ ਆਪਾਂ ਵੈਸੇ ਡੇਲੀ ਤੇ ਪੋਚਾ ਲਾਉਣਾ ਪੈਂਦਾ ਨਾ ਇੱਥੇ, ਜਦੋਂ ਆਪਾਂ ਪੋਚਾ ਲਾਉਂਦੇ ਹਾਂ ਇੱਕਦਮ ਚਮਕ ਜਾਂਦੀਆਂ ਟਾਇਲਾਂ, ਸਫਾਈ ਮੰਗਦੀਆਂ ਅਤੇ ਬਸ ਸਫਾਈ ਇਹਨਾਂ ਨੂੰ ਚਾਹੀਦੀ ਨਹੀਂ, ਉੱਪਰ ਇਹਨਾਂ ਨੇ ਪਾਣੀ ਨਹੀਂ ਚਾਹੀਦਾ। ਮਾੜਾ ਜਿਹਾ ਪਾਣੀ ਇੱਥੇ ਰੁਕਿਆ ਨਹੀਂ ਅਤੇ ਨੁਕਸਾਨ ਹੋਇਆ ਨਹੀਂ ਆਪਣਾ, ਹੈ ਨਾ। ਅਤੇ ਬਸ ਇਹਦਾ ਇਸ ਚੀਜ਼ ਦਾ ਇਸ ਧਿਆਨ ਰੱਖਣਾ ਪੈਂਦਾ ਆ। ਅਤੇ ਟਾਈਲਾਂ ਹੋਈਆਂ ਜਾਂ ਪੱਥਰ ਹੋਏ ਅਤੇ ਇਹਦਾ ਡੇਲੀ ਸਫਾਈ ਮੰਗਦੇ ਮੰਗਦੇ ਆ, ਡੇਲੀ ਆਪਣੇ ਕੰਮ ਹੁੰਦੇ ਆ। ਮੈਂ ਤਾਂ ਨਹੀਂ ਰਿਕਾਰਡ ਕਰਦੀ ਹੁੰਦੀ ਇਹ, ਮਤਲਬ ਡੇਲੀ ਜਾਣੀ ਜਿਹੜੀ ਰੂਟੀਨ ਹੈ ਭੈਣਾਂ ਦੀ, ਉਹ ਸਾਰਿਆਂ ਨੂੰ ਚਲੋ ਪਤਾ ਹੀ ਹੁੰਦਾ ਨੇ ਵੀ ਸਵੇਰ ਦੇ ਇੰਨੇ ਇੰਨੇ ਕੰਮ ਹੁੰਦੇ, ਬੱਚਿਆਂ ਨੂੰ ਸਕੂਲ ਤੋਰਨਾ ਹੁੰਦਾ, ਘਰ ਦੇ ਕੰਮ ਕਾਰ ਅਤੇ ਹੋਰ ਵੀ ਇਹ ਰੋਜ਼ਮੱਰਾ ਦੇ ਸਾਰਿਆਂ ਦੀ ਮਤਲਬ ਜ਼ਿੰਦਗੀ ਦੇ ਕੰਮ ਆ ਮੇਰੀਆਂ ਭੈਣਾਂ ਦੇ, ਹੈ ਨਾ। ਅਤੇ ਫਿਰ ਚਲੋ ਮੈਂ ਕਿਹਾ ਥੋੜ੍ਹਾ ਜਿਹਾ ਵੀਡੀਓ ਬਣਾ ਲੈਂਦੀ ਹੈ ਨਾ ਇਹਦੀ। ਤੇ ਦੇਖੋ ਜੀ, ਕਿੰਨੇ ਵਧੀਆ ਰੰਗ ਲੱਗਦਾ ਨਾ ਚਾਦਰ ਦਾ, ਤੇ ਇੱਕਦਮ ਹਲਕੀ ਹੈ, ਨਿਖਰਦੀ ਵੀ ਹੈ ਨਾ, ਫੁੱਲ ਵਾਂਗੂ ਹੋ ਜਾਂਦੀ ਹੈ, ਬਹੁਤ ਵਧੀਆ ਹੋ ਜਾਂਦੀ ਆ। ਤੇ ਸਾਡੇ ਮੇਰੇ ਖਿਆਲ ਮੰਗਲਵਾਰ ਦੇ ਮੰਗਲਵਾਰ ਭਾਜੀ ਹੁਣੀ ਆਉਂਦੇ ਹੁੰਦੇ ਆ, ਤੇ ਉਹਨਾਂ ਕੋਲ ਚਾਦਰ ਲਈ ਸੀਗੀ। ਤੇ ਇੱਧਰ ਮੇਰਾ ਹੋ ਗਿਆ ਕੰਮ ਕੰਪਲੀਟ, ਤੇ ਹੁਣ ਰੋਟੀ ਪਕਾ ਕੇ ਤੇ ਉਹ ਰੱਖ ਕੇ ਤੇ ਫਿਰ ਉੱਧਰ ਹਵੇਲੀ ਦਾ ਕੰਮ ਕਰਕੇ ਤੇ ਉੱਧਰੋਂ ਕੰਮ ਨਿਬੇੜ ਕੇ ਤੇ ਫਿਰ ਯਾਨੀ ਕਿ ਕੰਮ ਮੇਰੇ ਪੂਰੇ ਹੋਣੇ ਆ। ਤੇ ਨੌ ਵਜੇ ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਦਿਨ ਇੱਦਾਂ ਜਾਂਦੇ ਭੱਜੇ ਨਾ, ਮੀਟਰ ਜਿੱਦਾਂ ਬਿੱਲ ਦਾ ਘੁੰਮਦਾ ਹੁੰਦਾ, ਇੱਦਾਂ ਟਾਈਮ ਦਾ ਮੀਟਰ ਘੁੰਮਦਾ ਆ ਵੀ ਫਟਾਫਟ ਟਾਈਮ ਹੁੰਦਾ ਨਾ। ਤੇ ਕੰਮ ਕਰੋ ਜਾਂ ਨਾ ਕਰੋ, ਟਾਈਮ ਨੇ ਤਾਂ ਆਪਣੀ ਰਫਤਾਰ ਫੜਨੀ ਫੜਨੀ ਨਾ। ਤੇ ਟਾਈਮ ਨਹੀਂ, ਵਕਤ ਨਹੀਂ ਕਿਸੇ ਦੀ ਵੇਟ ਕਰਦਾ ਹੈਗਾ, ਇਹ ਤਾਂ ਆਪ ਹੀ ਆਪਾਂ ਨੂੰ ਵਕਤ ਦੇ ਨਾਲ ਨਾਲ ਚੱਲਣਾ ਪੈਂਦਾ ਹੈ ਨਾ। ਤੇ ਇੱਦਾਂ ਆ। ਤੇ ਮੇਰੇ ਮੇਰੇ ਭੈਣ ਭਰਾ, ਰਿਸ਼ਤੇਦਾਰ ਮੇਰੀ ਵੀਡੀਓ ਨੂੰ ਨਾ, ਬਲੌਗ ਨੂੰ ਫੁੱਲ ਵਾਚ ਕਰਿਆ ਕਰੋ, ਹੈ ਨਾ, ਤੇ ਵਧੀਆ ਲੱਗਦਾ ਆ। ਦੇਖੋ ਜੀ, ਮਿਹਨਤ ਬੜੀ ਆਉਂਦੀ ਹੈ ਇਸ ਬਲੌਗ ਬਣਾਉਣ 'ਤੇ, ਤੇ ਜਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ ਜਾਂ ਮੇਰੇ ਭਰਾ ਬਲੌਗ ਬਣਾਉਂਦੇ, ਉਹਨਾਂ ਨੂੰ ਪਤਾ ਵੀ ਕਿੰਨੀ ਮਿਹਨਤ ਲੱਗਦੀ ਹੈ ਨਾ, ਵੀ ਕੀ ਕੀ ਕੁਛ ਕਰਨਾ ਪੈਂਦਾ ਸਾਰੀ ਦਿਹਾੜੀ ਇਹਦੇ ਕਰਕੇ, ਹੈ ਨਾ। ਚਲੋ ਖੈਰ, ਤੇ ਤੁਸੀਂ ਫੁੱਲ ਬਲੌਗ ਦੇਖਿਆ ਕਰੋ। ਦੇਖੋ ਜੀ, ਪਹਿਲਾਂ ਆਪਾਂ ਨੂੰ ਹੁੰਦੀ ਟੈਨਸ਼ਨ ਮੋਨਟਾਈਜ਼ ਸਾਡਾ ਚੈਨਲ ਹੋ ਜਾਵੇ ਕਿਸੇ ਵੀ ਤਰ੍ਹਾਂ, ਹੈ ਨਾ, ਆਪਾਂ ਕਿੱਦਾਂ ਵਾਚ ਟਾਈਮ ਕਰਦੇ ਹਾਂ, ਕਿੱਦਾਂ ਸਬਸਕ੍ਰਾਈਬਰ ਗੇਨ ਕਰਦੇ ਹਾਂ ਨਾ, ਤੇ ਬਹੁਤ ਉਹ ਵੀ ਟਾਰਗੇਟ ਬਹੁਤ ਮੁਸ਼ਕਿਲ ਹੁੰਦਾ, ਚਾਰ ਹਜ਼ਾਰ ਘੰਟਾ ਕਰਨਾ ਸੌਖਾ ਕਿਤੇ? ਤੇ ਮੋਨਟਾਈਜ਼ ਤੋਂ ਬਾਅਦ ਫਿਰ ਆਪਾਂ ਨੂੰ ਹੁੰਦੀ ਡਾਲਰਾਂ ਦੀ ਟੈਨਸ਼ਨ, ਹੋਏ ਸਾਡੇ ਡਾਲਰ ਹੋ ਜਾਣ ਹੋ ਜਾਣ। ਤੇ ਇੱਦਾਂ ਬਸ ਨਾ ਜਿਹੜੀ ਜ਼ਿੰਦਗੀ ਦੇ ਇਮਤਿਹਾਨ ਨਾ, YouTube 'ਤੇ ਜਿਹੜੇ ਇਮਤਿਹਾਨ ਆ, ਉਹ ਲਗਾਤਾਰ ਚੱਲਦੇ ਰਹਿੰਦੇ ਆ ਨਾ। ਤੇ ਇਹਦਾ ਹੁਣ ਡਾਲਰ ਦਾ ਹੈਗਾ ਆ, ਤੇ ਇਹ ਜਿਹੜਾ ਜ਼ਿਆਦਾ ਟਫ ਹੋ ਜਾਂਦਾ ਨਾ, ਤੇ ਸੌ ਡਾਲਰ ਪੂਰਾ ਕਰਨਾ ਆਪਾਂ ਹੁੰਦਾ ਜਦੋਂ ਆਪਣੀ ਫਸਟ ਇਨਕਮ ਆਉਂਦੀ ਆ। ਤੇ ਉਹਦੇ ਲਈ ਜਿੱਦਾਂ ਕਹਿ ਲਓ ਵੀ ਅੱਧਾ ਰੁਪਈਆ ਜਾਂ ਅਠੰਨੀ ਪੱਚੀ ਪੈਸੇ ਇਕੱਠੇ ਕਰਨ ਵਾਲੀ ਗੱਲ ਹੋ ਜਾਂਦੀ ਹੈ ਨਾ, ਬਹੁਤ ਮੁਸ਼ਕਿਲ ਆ। ਤੇ ਇੱਦਾਂ ਆ। ਤੇ ਮੇਰੇ ਸਾਰੇ ਸਪੋਰਟ <laughs> ਮੇਰੇ ਭੈਣ ਭਰਾ ਕਰੋ, ਮੇਰੀ YouTube family ਹੈ ਨਾ, ਤੇ ਜਿਹੜੇ ਜਿਹੜੇ ਹੈਗੇ ਤੇ ਹੈਗੇ ਹੀ ਆ, ਜਿਹੜੇ ਨਵੇਂ ਮੇਰੇ ਚੈਨਲ 'ਤੇ ਆਉਂਦੇ ਆ, ਤੇ ਸਾਰੇ ਫੁੱਲ ਬਲੌਗ ਮੇਰਾ ਦੇਖਿਆ ਕਰੋ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਮੇਰੇ ਬਲੌਗ ਕਿਹੋ ਜਿਹੇ ਆ, ਵੀ ਤੁਹਾਨੂੰ ਕਿਹੋ ਜਿਹੇ ਦੇਖਣੇ ਪਸੰਦ ਆ, ਵੀ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਆ ਕਰੋ, ਹੈ ਨਾ। ਤੇ ਤੁਹਾਡਾ ਦੱਸਣਾ ਬਣਦਾ ਆ, ਤੁਸੀਂ ਕਮੈਂਟ ਛੱਡਿਆ ਕਰੋ ਜੀ ਜ਼ਰੂਰ, ਹੈ ਨਾ। ਇਸ ਕਰਕੇ ਡਾਲਰ ਬਣਾਉਣੇ ਬਹੁਤ ਮੁਸ਼ਕਿਲ। ਜਿੱਦਾਂ ਹੁਣ ਸਾਡੇ ਪਰਮਿੰਦਰ ਭੈਣ ਜੀ ਕਹਿੰਦੇ ਸੀਗੇ, ਸਹੀ ਗੱਲ ਸੱਚੀ ਉਹਨਾਂ ਦੀ ਗੱਲ ਆ, ਮੈਨੂੰ ਕਹਿੰਦੇ ਵੀ ਹੁਣ ਤੇਰਾ ਚੈਨਲ ਮੋਨਟਾਈਜ਼ ਤਾਂ ਹੋ ਗਿਆ ਆ, ਵੀ ਤੂੰ ਹੁਣ ਡਾਲਰ ਪੂਰੇ ਕਰ, ਡਾਲਰ ਪੂਰੇ ਕਰਨ 'ਤੇ ਲੱਗ ਜਾ ਹੁਣ। ਤੇ ਇੱਦਾਂ ਕਰਕੇ ਵੀ ਗੱਲ ਸਹੀ ਉਹਨਾਂ ਦੀ, ਬਹੁਤ ਸੁਲਝੇ ਹੋਏ ਆ ਭੈਣ ਜੀ ਹੁਣੀ, ਉਹ ਬਹੁਤ ਵਧੀਆ ਆ, ਠੀਕ ਆ, ਮੈਨੂੰ ਬਹੁਤ ਵਧੀਆ ਲੱਗਦੇ ਆ ਉਹ। ਤੇ ਸਹੀ ਗੱਲ ਉਹਨਾਂ ਦੀ ਵੀ ਹੁਣ ਡਾਲਰ ਦੀ ਟੈਨਸ਼ਨ ਆ, ਕਿਸੇ ਦੀ ਮੋਨਟਾਈਜ਼ ਟੈਨਸ਼ਨ, ਸਾਨੂੰ ਸਾਡਾ ਚੈਨਲ ਮੋਨਟਾਈਜ਼ ਹੋ ਜਾਵੇ, ਸਾਡਾ ਚੈਨਲ ਮੋਨਟਾਈਜ਼ ਹੋ ਜਾਵੇ। ਜਿਹੜੀਆਂ ਸਾ ਮੇਰੀਆਂ ਭੈਣ ਮੇਰੇ ਨਾਲ ਜੁੜੀਆਂ ਹੋਈਆਂ, ਵਾਹਿਗੁਰੂ ਸਵੇਰ ਦਾ ਵੇਲਾ ਉਹਨਾਂ ਦਾ ਵੀ ਮੋਨਟਾਈਜ਼ ਜਲਦੀ ਕਰੇ, ਹੈ ਨਾ। ਮੈਂ ਤਾਂ ਇਹ ਅਰਦਾਸ ਕਰਦੀ ਹਾਂ ਵੀ ਉਹਨਾਂ ਦੀ ਵੀ ਮਿਹਨਤ ਨੂੰ ਫਲ ਲੱਗੇ, ਹੈ ਨਾ, ਵੀ ਇਹ ਕੰਮ ਬਹੁਤ ਮੁਸ਼ਕਿਲ ਆ, ਵੀ ਕਹਿਣ ਨੂੰ ਸੌਖੇ ਕੰਮ ਆ ਨਾ YouTube 'ਤੇ ਆਉਣਾ ਔਰ YouTube 'ਤੇ ਵਰਕ ਕਰਨਾ ਆਪਣੇ ਚੈਨਲ 'ਤੇ। ਤੇ ਜਦੋਂ ਆਪਾਂ ਕਰਦੇ ਹਾਂ ਆਪਣਾ ਰਾਹ, ਉਹ ਜਦੋਂ ਆਪਾਂ ਰਾਹ ਜਾਂਦੇ ਹਾਂ, ਆਪਾਂ ਨੂੰ ਫਿਰ ਉਹ ਰਾਹ ਪਤਾ ਲੱਗਦਾ ਵੀ ਉਸ ਰਾਹ ਵਿੱਚ ਕਿੰਨੇ ਮੋੜ ਆ, ਕਿੰਨੇ ਖੱਡੇ, ਕਿੰਨੇ ਟੋਏ, ਕਿੰਨਾ ਕੁਛ ਹੈਗਾ ਨਾ। ਜਦੋਂ ਆਪਾਂ ਰਾਹੇ ਪੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਆ।
ਵੀ ਆਹ ਇੱਦਾਂ ਇੱਦਾਂ ਕਰਕੇ ਆਹ ਰਸਤਾ ਨੂੰ ਜਾਂਦਾ, ਆਹ ਰਸਤਾ ਆਉਣ ਨੂੰ ਜਾਂਦਾ ਅਤੇ ਇਹ ਹਿਸਾਬ ਹੋ ਜਾਂਦਾ ਆ। ਅਤੇ doller ਪੂਰੇ ਦੇ ਕਹਿੰਦੇ ਬਹੁਤ ਟੈਸਟ, ਚਲੋ ਖੈਰ ਹੋਈ ਜਾਂਦੇ ਹੌਲੀ ਹੌਲੀ, ਅਤੇ ਭੈਣ ਭਰਾ ਪੁੱਛਦੇ ਹੁੰਦੇ ਆ। ਅਤੇ ਬਹੁਤ ਵਧੀਆ ਆ YouTube family, ਅਤੇ ਵਾਹਿਗੁਰੂ ਸਾਰਿਆਂ ਦੀ ਮੈਂ ਕਹਿੰਦੀ ਮਿਹਨਤ ਨੂੰ ਬਲ ਬਖਸ਼ੇ ਹੈ ਨਾ, ਅਤੇ ਉਹਨਾਂ ਨੂੰ ਵਧੀਆ ਕੰਟੈਂਟ ਬਣਾਉਣ ਦਾ ਹੈ ਨਾ, ਅਤੇ ਸਾਰਿਆਂ ਨੂੰ ਜਿਹੜਾ ਦੇਖਣ 'ਚ ਵਧੀਆ ਲੱਗੇ ਅਤੇ ਆਪਣੀ ਫੈਮਿਲੀ 'ਚ ਦੇਖਣ ਨੂੰ ਵਧੀਆ ਲੱਗੇ ਵੀ ਹਾਂ ਫੈਮਿਲੀ 'ਚ ਬਹਿ ਕੇ ਦੇਖਣ ਵਾਲੀਆਂ ਚੀਜ਼ਾਂ ਹੋਣ। ਅਤੇ ਬਸ ਇੱਦਾਂ ਚੀਜ਼ਾਂ ਬਣਾਇਆ ਕਰੋ ਸਿੰਪਲ ਜੀ। ਸਾਡਾ ਤਾਂ ਬਲੋਗ ਸਿੰਪਲ ਜਿਹਾ ਹੁੰਦਾ ਆ ਅਤੇ ਸਿੰਪਲ ਜਿਹੇ ਅਸੀਂ ਹੈਗੇ ਪਿੰਡਾਂ ਵਾਲੇ ਹੈ ਨਾ, ਅਤੇ ਇਹੋ ਜਿਹੇ ਬਲੋਗ ਬਣਾ ਲਈਦੇ ਆ। ਅੱਗੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਅਤੇ ਹੋਰ ਚਲੋ ਹੁਣ ਦੇਖਦੇ ਹਵੇਲੀ ਹੁਣ ਕੰਮ ਕਰ, ਅਤੇ ਗੱਲਾਂ ਬਾਤਾਂ ਬਹੁਤ ਹੋ ਗਈਆਂ। ਜੇ ਮੈਂ ਇੱਥੇ ਗੱਲਾਂ ਕਰਦੀ ਰਹੀ ਤਾਂ ਮੇਰਾ ਉੱਧਰੋਂ ਟਾਈਮ ਲੰਘ ਜਾਣਾ ਆ, ਅਤੇ ਫਿਰ ਤਿਆਰੀ ਵੀ ਕਰਨੀ ਜਾਣ ਦੀ ਹੈ ਨਾ। ਚਲੋ ਠੀਕ ਆ, ਓਕੇ ਜੀ। ਹਾਂਜੀ, ਸਾਢੇ ਗਿਆਰਾਂ ਦਾ ਹੋ ਗਿਆ ਟਾਈਮ ਅਤੇ ਘਰ ਦੇ ਕੰਮ ਕਾਰ ਹੁਣ ਖਤਮ ਹੋ ਗਏ ਆ। ਅਤੇ
ਕੰਮ ਕਾਰ ਹਾੜੀ ਸਾਉਣੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਛਾ ਗਿਆ ਵੀ ਛਾ ਗਿਆ ਵੀ ਛਾ ਗਿਆ, ਮੇਲੇ ਵਿੱਚ ਜੱਟ ਛਾ ਗਿਆ। ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੋਰ ਨਵੀਂ ਤਾਜ਼ੀ ਕੋਈ ਖਬਰ?
ਹੋਰ ਭੈਣਾਂ ਤੋਂ ਤੁਹਾਡਾ ਭਰਾ ਆ ਗਿਆ, ਦੱਸੋ।
ਭਰਾ ਕਾਹਦਾ ਆਇਆ?
ਭਰਾ ਦੀ ਬਹੁਤ ਸਾਈਡ ਲੈਂਦੀ ਆ ਭਰਾ ਭੈਣਾਂ।
ਕੋਈ ਨਹੀਂ ਸਾਈਡ ਲੈਂਦਾ ਕਿਸੇ ਦੀ।
ਨਹੀਂ, ਤੁਹਾਡਾ ਬਹੁਤ ਕਰਦੀ ਆ।
ਐਵੇਂ ਕੋਈ ਨਹੀਂ ਸਾਡੀ ਸਾਈਡ ਲੈਂਦਾ।
ਕੋਈ ਤੁਹਾਡਾ ਹਾਲ ਪੁੱਛਦਾ।
ਇਹ ਜ਼ੋਰ ਗਰੀਬਾਂ ਦਾ, ਹੱਥ ਵੱਡਿਆਂ ਘਰਾਂ ਨਾਲ ਜੁੜ ਗਏ, ਸਾਡੀ ਕੱਖਾਂ ਦੀ ਖੁੱਲੀ ਸੋਹਣੇ ਕਰਕੇ ਬਾਏ ਬਾਏ ਤੁਰ ਗਏ। ਅੱਛਾ ਵੀ ਭਲੱਥ ਚੱਲੇ ਆਪਾਂ ਹੁਣ, ਉੱਥੋਂ ਲਿਆਉਣਾ ਇੱਕ ਦਵਾਈ ਲਿਆਉਣੀ ਆ ਝੋਨੇ ਨੂੰ ਸਪਰੇਅ ਕਰਨ ਲਈ। ਤੇ ਇਹ ਜੂਨ ਹੈ ਜੱਟਾਂ ਦੀ, ਕਹਿੰਦੇ ਆ ਨਾ ਪੁੱਤਾਂ ਵਾਂਗੂ ਪਾਲੀ ਫਸਲ ਮੰਡੀਆਂ ਵਿੱਚ ਰੁਲ ਜਾਂਦੀ। ਉਹ ਤਾਂ ਟਾਈਮ ਦੱਸੂਗਾ ਹੁਣ ਗਾਂਹ ਕੀ ਬਣਨਾ ਝੋਨੇ ਦਾ।
ਜਿੱਦਾਂ ਬੂਟਾ ਲਾਇਆ ਉਹਨੂੰ ਪਾਲਣ ਵਾਲੀ ਗੱਲ ਵੀ ਪਾਲਦੇ ਆ ਅੱਜ ਫਸਲ ਨੂੰ।
ਤੇ ਹਜੇ ਤਾਂ ਬਸ ਉਹਨੂੰ ਜਿੱਦਾਂ ਕਹਿ ਦੋ ਕਿ ਪਾਲਦੇ ਹੀ ਆ, ਤੇ ਬਾਕੀ ਲੱਗੂ ਪਤਾ ਜਾ ਕੇ ਮੰਡੀਆਂ 'ਚ ਕੀ ਬਣਦਾ ਆ, ਕਿੰਨਾ ਕੱਟ ਲੱਗਦਾ ਆ, ਕਿੰਨੇ ਦਿਨ ਬਹਿਣਾ ਪੈਂਦਾ ਆ। ਇਹ ਤਾਂ ਹੁਣ ਸਮਾਂ ਦੱਸੂਗਾ, ਹਜੇ ਪਹਿਲਾਂ ਕੋਈ ਨਹੀਂ ਅੰਦਾਜ਼ਾ ਲਾ ਸਕਦਾ ਕੀ ਹੋਣਾ ਆ।
ਟਾਈਮ ਦੱਸੂਗਾ। ਪਰ ਜਿੱਦਾਂ ਹੁਣ ਮੀਂਹ ਮੂੰਹ ਪੈਂਦੇ ਤਾਂ ਵਧੀਆ ਚਲੋ।
ਮੀਂਹ ਸਾਡੇ ਕਿਹੜਾ ਪੈਂਦਾ, ਮੀਂਹ ਤਾਂ ਹੈ ਹੀ ਨਹੀਂ, ਐਵੇਂ ਚਿੱਕੜ ਜਿਹਾ ਕਰ ਜਾਂਦਾ ਆ, ਦੋ ਚਾਰ ਮਿੰਟ ਪੈਂਦਾ ਐ ਭੂਰ ਜਿਹੀ, ਫਿਰ ਚਲ ਜਾਂਦਾ ਆ ਅਗਲੇ ਪਾਸੇ।
ਰਚਮਾ ਪਵੇ ਨਾ ਫਿਰ ਵਧੀਆ ਆ, ਆਉਂਦਾ ਰੋਜ਼ ਹੀ ਆ।
ਆ ਮੈਂ ਨਾ ਵੀਡੀਓ ਵੇਖਦਾ ਸੀ ਫੇਸਬੁੱਕ ਦੇ ਉੱਪਰ, ਕੋਈ ਰੇਲ ਮਾਜਰਾ ਪਿੰਡ ਆ ਰੋਪੜ ਲਾਗੇ, ਰੇਲ ਮਾਜਰਾ ਰੋਪੜ ਦੇ ਬਿਲਕੁਲ ਨਾਲ ਹੀ ਆ। ਓ ਹੋ ਹੋ, ਫਿਰ ਤਬਾਹੀ ਮਚਾਈ ਮੀਂਹ ਨੇ ਉੱਥੇ। ਛੇ ਘੰਟੇ ਮੀਂਹ ਪਿਆ ਆ ਪੂਰਾ ਜ਼ੋਰ ਦਾ, ਤੇ ਬੱਚੇ ਸਕੂਲਾਂ ਚੋਂ ਟਰਾਲੀਆਂ ਨਾਲ ਕੱਢੇ, ਟਰੈਕਟਰਾਂ ਨਾਲ ਲੋਕਾਂ ਨੇ।
ਹਾਏ, ਇੰਨਾ ਵੀ ਉੱਥੇ ਆ ਗਿਆ।
ਉਸ ਕਹਿੰਦੇ ਸਰਕਾਰੀ ਗਰਾਊਂਡ ਦੇ, ਸਰਕਾਰੀ ਸਕੂਲ ਦੀ ਜੇ ਗਰਾਊਂਡ ਆ ਨਾ, ਬਸ ਸਰਕਾਰੀ ਸਕੂਲ ਹੀ ਕਹਿ ਲਓ, ਸਾਰਾ ਪਿੰਡ ਦਾ ਪਾਣੀ ਉਹਦੇ ਵਿੱਚ ਪੈਂਦਾ ਆ ਤੇ ਚੋਅ ਵਾਂਗੂ ਵਗ ਜਾਂਦੀ ਆ ਉਹ।
ਨੀਵੀਂ ਹੋਣੀ ਬਹੁਤ ਹੈ ਨਾ।
ਤੇ ਬਹੁਤ ਉੱਥੇ ਟੁੱਟ ਗਏ ਆ, ਰਾਹ ਟੁੱਟ ਗਏ, ਸੜਕ ਟੁੱਟ ਗਈ ਆ, ਸਕੂਲਾਂ ਦੇ ਵਿੱਚ ਸਿਲੰਡਰ ਉੜੇ ਜਾਣ ਡੇ ਆ, ਬਹੁਤ ਬੁਰਾ ਹਾਲ ਆ। ਤੇ ਉੱਧਰ ਹੀ ਪੈਂਦਾ ਮੀਂਹ, ਇੱਧਰ ਤਾਂ ਆਪਣੇ ਵੱਲ ਦੁਆਬੇ ਤੇ ਮਾਲਵੇ ਘੱਟ ਆ ਜੇ, ਜਾਂ ਕਿਤੇ ਪਟਿਆਲੇ ਪਿਆ ਪਿੱਛੇ ਜੇ। ਤੇ ਇਸ ਕਰਕੇ ਨਾ ਜਿੱਧਰ ਮੀਂਹ ਦੀ ਲੋੜ ਆ ਉੱਧਰ ਪੈਂਦਾ ਨਹੀਂ ਗਾ, ਜਿੱਧਰ ਲੋੜ ਹੈ ਨਹੀਂ ਗਾ ਉੱਧਰ ਪਰਨਾਲੇ ਤੋੜੀ ਜਾਂਦਾ ਆ। ਅੱਗੇ ਸਮਾਂ ਹੁੰਦਾ ਜੇ ਮੀਂਹ ਆਉਣਾ, ਮੀਂਹ ਆਉਣ ਤੋਂ ਪਹਿਲਾਂ ਹੀ ਨਾ ਕੋਠੇ ਉੱਪਰ ਚੜ੍ਹ ਜਾਣਾ, ਥਾਪੀਆਂ ਲੈ ਕੇ ਕੱਲਰ ਪਾ ਪਾ ਕੁੱਟੀ ਜਾਣਾ, ਕਹਿਣਾ ਕੁੱਟੋ ਇਹ ਜਿੰਨਾ ਕੁੱਟ ਹੁੰਦਾ ਆ, ਪਾਣੀ ਨਾ ਉੱਪਰ ਕੋਠੇ ਤੇ ਰਵੇ।
ਦੇਖੋ ਰੱਬ ਦੇ ਰੰਗ।
ਕੱਲਰ ਲਿਆਉਣੇ ਬੋਰਿਆਂ ਪਾ ਪਾ ਕੇ, ਗੱਡਿਆਂ ਦੇ ਕੱਲਰ ਲੈ ਕੇ ਆਉਣੇ।
ਉਹਦੀ ਮਰਜ਼ੀ ਉੱਪਰ ਵਾਲੀ ਦੀ।
ਹੁਣ ਦੀ ਪੀੜ੍ਹੀ ਨੂੰ ਇਹ ਗੱਲਾਂ ਪਤਾ ਹੀ ਨਹੀਂਗਾ ਕਲਰ ਕੀ ਹੁੰਦਾ ਆ। ਕੁ- ਥਾਪੀਆਂ ਨਾਲ ਕੁੱਟਦੇ ਹੁੰਦੇ ਸੀ, ਸਾਰੇ ਜੀਆਂ ਚੜ੍ਹ ਜਾਣਾ ਕੁੱਟਣਾ।
ਬਨੇਰੇ ਦੇ।
ਨਾ ਹੁਣ ਦੀ ਪੀੜ੍ਹੀ ਨੂੰ ਗੱਡਿਆਂ ਪਤਾ ਗੱਡਾ ਕੀ ਹੁੰਦਾ ਆ, ਭੌਰ ਕੀ ਹੁੰਦੇ ਆ ਸਭ। ਇਹ ਸਾਡੀਆਂ ਵਿਰਾਸਤੀ ਜਿਹੜੀਆਂ ਚੀਜ਼ਾਂ ਸੀ ਨਾ, ਖਤਮ ਹੋ ਗਈਆਂ।
ਇਹ ਪਿੱਛੇ ਰਹਿ ਗਈਆਂ, ਹੁਣ ਨਵਾਂ ਜ਼ਮਾਨਾ ਆ ਗਿਆ ਇੰਟਰਨੈਟ ਵਾਲਾ।
ਸਮਾਂ ਜ਼ਮਾਨਾ ਨਵਾਂ ਸਮਾਂ ਇਹੋ ਜਿਹਾ ਆ ਗਿਆ ਆ ਤੇ ਕਹਿ ਨਹੀਂ ਸਕਦੇ ਕਈ ਗਾਂਹ ਦਾ ਦਸਾਂ ਸਾਲਾਂ ਨੂੰ ਨਾ ਕੀ ਬਣਨਾ ਕੋਈ ਪਤਾ ਨਹੀਂਗਾ।
ਇਹ ਤਾਂ ਪ੍ਰਮਾਤਮਾ ਹੀ ਜਾਣਦਾ।
ਸਾਡੀਆਂ ਇਹ ਸਾਰਾ ਵਿਰਾਸਤੀ ਜਿਹੜੀਆਂ ਚੀਜ਼ਾਂ ਸੀ ਨਾ, ਉਹ ਖਤਮ ਹੀ ਹੋ ਗਈਆਂ, ਜਿੱਦਾਂ ਕਹਿ ਦੋ ਕਿ ਗਾਇਬ ਹੀ ਹੋ ਗਈਆਂ ਦੁਨੀਆ ਤੋਂ। ਮੱਝਾਂ ਦੇ ਪੂਛਾਂ ਫੜ ਕੇ ਨਹਾਉਣ ਜਾਣਾ, ਛ- ਛੱਪੜਾਂ ਦੇ ਵਿੱਚ ਮੱਝਾਂ ਨਹਾਉਣਾ, ਪਿੱਛੇ ਪੂਛ ਫੜ ਲੈਣੀ।
ਮੇਰੀ ਬਾਂਹ ਥੱਕ ਗਈ ਆ। ਚਲੋ ਜੀ ਠੀਕ ਹੈ, ਹੁਣ ਕਰਦੇ ਆ ਅੱਜ ਦੇ ਬਲੌਗ ਦਾ।
ਬਾਕੀ ਚਲੋ ਅਗਲੇ ਬਲੌਗ ਨਾਲ ਗੱਲ ਕਰਾਂਗੇ ਆਪਣੀ ਵਿਰਾਸਤ ਬਾਰੇ ਵੀ ਆਪਣੀ ਵਿਰਾਸਤ ਕੀ ਹੁੰਦੀ ਸੀਗੀ ਪੰਜਾਬ ਦੀ, ਨਾ ਕਲਚਰ ਕੀ ਹੁੰਦਾ ਸੀਗਾ।
ਹਨਾ।
ਸੋ ਹੁਣ ਇੱਥੇ ਐਂਡ ਕਰਦੇ ਹਾਂ ਤੇ ਸਤਿ ਸ੍ਰੀ ਅਕਾਲ ਜੀ। ਤਦ ਤੱਕ ਲਈ ਨਮਸਕਾਰ, ਅਲਵਿਦਾ।
ਓਕੇ ਬਾਏ।